ਸੁੰਦਰ ਸੁਆਮੀ ਧਾਮ ਭਗਤ ਹੈ ਬਿਸਰਾਮ, ਆਸਾ ਲਗ ਜੀਵਤੇ ਜੀਉ। ਮਨ ਤਨੇ ਗਲਤਾਨ ਸਿਮਰਤ ਪ੍ਰਭ ਨਾਮ, ਹਰ ਅੰਮ੍ਰਿਤ ਪੀਵਤੇ ਜੀਉ। ਅੰਮ੍ਰਿਤ ਹਰ ਪੀਵਤੇ ਸਦਾ ਥਿਰ ਥੀਵਤੇ, ਬਿਖੈ ਬਨ ਫੀਕਾ ਜਾਣਿਆ। ਭਏ ਕਿਰਪਾਲ ਗੋਪਾਲ ਪ੍ਰਭ ਮੇਰੇ, ਸਾਧ ਸੰਗਤ ਨਿਧ ਮਾਨਿਆ।
ਸਾਧ ਸੰਗਤ
ਸਾਧ ਸੰਗਤ ਨਿਧ ਮਾਨਿਆ। ਭਏ ਕਿਰਪਾਲ ਗੋਪਾਲ ਪ੍ਰਭ ਮੇਰੇ, ਸਾਧ ਸੰਗਤ ਨਿਧ ਮਾਨਿਆ। ਸਰਬ ਸੋ ਸੂਖ ਆਨੰਦ ਘਨ ਪਿਆਰੇ, ਹਰ ਰਤਨ ਮਨ ਅੰਤਰ ਸੀਵਤੇ। ਇਕ ਤਿਲ ਨਹੀਂ ਵਿਸਰੈ ਪ੍ਰਾਨ ਆਧਾਰਾ।
ਆਧਾਰਾ।
ਇਕ ਤਿਲ ਨਹੀਂ ਵਿਸਰੈ ਪ੍ਰਾਨ ਆਧਾਰਾ, ਜਪ ਜਪ ਨਾਨਕ ਜੀਵਤੇ। ਦਖਣਾ। ਜੋ ਤਉ ਕੀਨੇ ਆਪਣੇ ਤਿਨਾ ਕੂ ਮਿਲਿਓ, ਆਪੇ ਹੀ ਆਪ ਮੋਹਿਓ। ਜਸ ਨਾਨਕ ਆਪ ਸੁਣਿਓ। ਸ਼ੰਤ। ਪ੍ਰੇਮ ਠਗੌਰੀ ਪਾਏ ਰੀਝਾਏ, ਗੋਬਿੰਦ ਮਨ ਮੋਹਿਆ ਜੀਉ।
ਵਿਸਰਾਮ ਰਿਝਾਏ ਤੇ ਹੀ ਦਈਏ।
ਪ੍ਰੇਮ ਠਗੌਰੀ ਪਾਏ ਰੀਝਾਏ।
ਹਾਂਜੀ, ਪ੍ਰੇਮ ਠਗੌਰੀ ਪਾਏ ਰਿਝਾਏ, ਰਿਝਾਏ ਤੇ ਵਿਸਰਾਮ ਆਵੇਗਾ।
ਪ੍ਰੇਮ ਠਗੌਰੀ ਪਾਏ ਰੀਝਾਏ, ਗੋਬਿੰਦ ਮਨ ਮੋਹਿਆ ਜੀਉ।
ਇਦਾਂ ਹੀ ਅੱਗੇ ਸੰਤ ਸੰਤਨ ਕੈ ਪ੍ਰਸਾਦ ਅਗਾਧ।
ਸੰਤਨ ਕੈ ਪ੍ਰਸਾਦ ਅਗਾਧ, ਕੰਠੇ ਲਗ ਸੋਹਿਆ ਜੀਉ।
ਚਲੋ।
ਪ੍ਰੇਮ ਠਗੌਰੀ ਪਾਏ ਰੀਝਾਏ, ਗੋਬਿੰਦ ਮਨ ਮੋਹਿਆ ਜੀਉ। ਸੰਤਨ ਕੈ ਪ੍ਰਸਾਦ ਅਗਾਧ, ਕੰਠੇ ਲਗ ਸੋਹਿਆ ਜੀਉ। ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ, ਭਗਤ ਲਖਿਅਣ ਕਰ ਵਸ ਭਏ।
ਲਖਿਅਣ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਐਵੇਂ ਹੀ ਉਚਾਰਨ ਕਰਨਾ ਹੈ। ਜੋ ਥੋੜ੍ਹੀ ਜਿਹੀ ਲਕੀਰ ਸਾਨੂੰ ਦਿਸ ਰਹੀ ਹੈ ਖੱਖੇ ਦੇ ਹੇਠਾਂ, ਸੋ ਇਹ ਅੱਧੇ ਜਈਏ ਦੇ ਬੋਲਣ ਦਾ ਭਾਵ ਹੈ ਲਖਿਅਣ, ਭਗਤ ਲਖਿਅਣ ਕਰ ਵਸ ਭਏ।
ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ, ਭਗਤ ਲਖਿਅਣ ਕਰ ਵਸ ਭਏ।
ਇਹ ਜਿਹੜੀ ਥੱਲੇ ਸਾਨੂੰ ਲੀਕ ਦਿਸ ਰਹੀ ਹੈ, ਇਹ ਅੱਧੇ ਜਈਏ ਦੀ ਆਵਾਜ਼ ਦੇ ਰਹੀ ਹੈ, ਅੱਧੇ ਜਈਏ ਦੀ। ਸੋ ਇਹ ਖਿਆਲ ਰੱਖਣਾ, ਇਸ ਲਈ ਲਖਿਅਣ ਪਾਠ ਹੈ, ਭਗਤ ਲਖਿਅਣ ਕਰ ਵਸ ਭਏ।
ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ, ਭਗਤ ਲਖਿਅਣ ਕਰ ਵਸ ਭਏ। ਮਨ ਸਰਬ ਸੁਖ ਬੁੱਠੇ ਗੋਵਿੰਦ ਤੁਠੇ, ਜਨਮ ਮਰਣਾ ਸਭ ਮਿਟ ਗਏ। ਸਖੀ ਮੰਗਲੋ ਗਾਇਆ ਇਛ ਪੁਜਾਇਆ।
ਜਨਮ ਮਰਨਾ ਜਨਮ ਮਰਨਾ।
ਹਾਂਜੀ, ਜਨਮ, ਹਾਂਜੀ ਠੀਕ ਹੈ ਜੀ।
ਜਨਮ ਮਰਣਾ।
ਜਨਮ ਮਰਨਾ ਸਭ ਮਿਟ ਗਏ।
ਫਿਰ ਇੱਥੇ ਮਰਨਾ, ਉੱਥੇ ਮਰਨ ਬੋਲਿਆ ਇਹਨਾਂ ਨੇ
ਮਨ
ਹਾਂਜੀ, ਮਰਨਾ ਕੰਨੇ ਨਾਲ।
ਦੁਬਾਰਾ।
ਜਨਮ ਮਰਨਾ ਸਭ ਮਿਟ ਗਏ ਨਾਣੇ ਨਾਲ। ਹਾਂਜੀ,
ਕੰਨਾ ਲੱਗ।
ਮਨ ਸਰਬ ਸੁਖ ਮਨ ਸਰਬ ਸੁਖ ਵੁਠੇ ਗੋਵਿੰਦ ਤੁਠੇ। ਮਨ ਸਰਬ ਸੁਖ ਵੁਠੇ ਗੋਵਿੰਦ ਤੁਠੇ, ਜਨਮ ਮਰਣਾ ਸਭ ਮਿਟ ਗਏ। ਸਖੀ ਮੰਗਲੋ ਗਾਇਆ ਇਛ ਪੁਜਾਇਆ, ਬਹੁੜ ਨਾ ਮਾਇਆ ਹੋਹਿਆ। ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ, ਸੰਸਾਰ ਸਾਗਰ ਨਹੀਂ ਪੋਹਿਆ।
ਇਹ ਇੱਛ ਦੇ ਨਾਲ ਜੋ ਪੁਜਾਇਆ ਸ਼ਬਦ ਆਇਆ ਹੈ, ਪੂਜਣ ਦਾ ਵਾਚਕ ਨਹੀਂ ਹੈ, ਇੱਛ ਪੂਰੀ ਹੋਣ ਦਾ ਵਾਚਕ ਹੈ। ਇਸ ਕਰਕੇ ਥੋੜਾ ਕੱਸ ਕੇ ਇੱਛ ਪੁਜਾਇਆ ਪਾਠ ਹੋਵੇਗਾ।
ਸਖੀ ਮੰਗਲੋ ਗਾਇਆ ਇਛ ਪੁਜਾਇਆ, ਬਹੁੜ ਨਾ ਮਾਇਆ ਹੋਹਿਆ। ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ, ਸੰਸਾਰ ਸਾਗਰ ਨਹੀਂ ਪੋਹਿਆ। ਡਖਣਾ ਸਾਈ ਨਾਮ ਅਮੋਲ, ਕੀਮ ਨਾ ਕੋਈ ਜਾਣਦੋ।
ਇੱਥੇ ਵੀ ਸਾਈਂ ਮਾਲਕ ਤੋਂ ਭਾਵ ਪਰਮਾਤਮਾ ਤੋਂ ਭਾਵ ਹੈ, ਇਸ ਵਾਸਤੇ ਸਾਈ ਨਹੀਂ ਕਹਿਣਾ, ਸਾਈਂ ਨਾਮ ਅਮੋਲ।
ਸਾਈ ਨਾਮ ਅਮੋਲ, ਕੀਮ ਨਾ ਕੋਈ ਜਾਣਦੋ। ਜਿਨਾ ਭਾਗ ਮਥਾਹਿ, ਸੇ ਨਾਨਕ ਹਰ ਰੰਗ ਮਾਣਦੋ। ਸ਼ੰਤ ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ ਜੀਉ।
ਲਿਖਤੀ ਜਿਵੇਂ ਗਿਆਨੀ ਜੀ ਨੇ ਪੜ੍ਹਿਆ ਹੈ, ਬਿੰਦੀ ਲੱਗੀ ਵੀ ਹੈ ਸਰੂਪਾਂ ਵਿੱਚ, ਤੇ ਇਦਾਂ ਹੀ ਲਿਖਤੀ ਨਹੀਂ ਬੋਲਣਾ, ਬਿੰਦੀ ਦੇ ਸਹਿਤ ਹੀ ਲਿਖਤੀ ਕੁਲ ਤਾਰਿਆ ਜੀਓ, ਇਦਾਂ ਹੀ ਉਚਾਰਨ ਕਰਨਾ ਹੈ।
ਹਾਂਜੀ, ਵਿਸ਼ਰਾਮ ਧੰਨ ਤੇ ਆਵੇਗਾ।
ਹਾਂ,
ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ ਜੀਓ।
ਕਹਤੇ ਪਵਿੱਤਰ ਸੁਣਤੇ ਸਭ ਧੰਨ,
ਲਿਖਣ ਵਾਲਿਆਂ ਨੂੰ।
ਹਾਂਜੀ, ਲਿਖਤੀ ਲਿਖਣ ਵਾਲਿਆਂ ਨੇ।
ਹਾਂਜੀ,
ਹਾਂਜੀ, ਠੀਕ ਆ ਜੀ, ਪੜ੍ਹੋ।
ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ ਜੀਉ। ਜਿਨ ਕਉ ਸਾਧੂ ਸੰਗ ਨਾਮ ਹਰ ਰੰਗ, ਤਿਨੀ ਬ੍ਰਹਮ ਵਿਚਾਰਿਆ ਜੀਉ। ਬ੍ਰਹਮ ਵਿਚਾਰਿਆ ਜਨਮ ਸਵਾਰਿਆ, ਪੂਰਨ ਕਿਰਪਾ ਪ੍ਰਭ ਕਰੀ। ਕਰ ਗਹਿ ਲੀਨੇ ਹਰ ਜਸੋ ਦੀਨੇ, ਜੋਨ ਨਾ ਧਾਵੈ ਨਹਿ ਮਰੀ।
ਨਾ ਕਿ ਨਾ।
ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ।
ਭੇਟਤ।
ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ, ਕਾਮ ਕ੍ਰੋਧ ਲੋਭ ਮਾਰਿਆ।
ਸਤਿਗੁਰ ਦਇਆਲ ਕਿਰਪਾਲ ਭੇਟਤ। ਦਿਆਲੂ ਕਿਰਪਾਲੂ ਸਤਿਗੁਰਾਂ ਦਾ ਮਿਲਾਪ ਹੋਣ ਤੋਂ ਸਤਿਗੁਰਾਂ ਨੇ ਕਿਰਪਾ ਕੀ ਕੀਤੀ? ਹਰੇ ਕਾਮ ਕ੍ਰੋਧ, ਕਾਮ ਕ੍ਰੋਧ ਨਾਸ ਕਰ ਦਿੱਤੇ, ਲੋਭ ਮਾਰਿਆ, ਲੋਭ ਨੂੰ ਖਤਮ ਕਰ ਦਿੱਤਾ। ਕਈ ਵੀਰ ਹਰੇ ਤੇ ਵਿਸ਼ਰਾਮ ਵੀ ਲਾਉਂਦੇ ਨੇ, ਉੱਥੇ ਫਿਰ ਹਰੇ ਦਾ ਅਰਥ ਹਰੀ ਪਰਮਾਤਮਾ ਦੇ ਰੂਪ ਵਿੱਚ ਆਵੇਗਾ। ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ, ਪਰ ਸ਼ੁੱਧ ਵਿਸ਼ਰਾਮ ਭੇਟਤ ਤੇ ਹੀ ਹੈ। ਹਰੇ ਕਾਮ ਕ੍ਰੋਧ ਲੋਭ ਮਾਰਿਆ। ਹਾਂਜੀ,
ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ, ਕਾਮ ਕ੍ਰੋਧ ਲੋਭ ਮਾਰਿਆ।
ਕਥਨ ਨਾ ਜਾਏ ਅਕਥ ਸੁਆਮੀ, ਸਦਕੈ ਜਾਏ ਨਾਨਕ ਵਾਰਿਆ।
ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ।
ਸਾਧ ਸੰਗਤ ਜੀ, ਆਪ ਜੀ ਦੇ ਗਿਆਨ ਵਾਸਤੇ ਬੇਨਤੀ ਹੈ, ਇਹ ਜਿਹੜਾ ਅੱਗੇ ਸ਼ਬਦ ਵਣਜਾਰਾ ਸਿਰਲੇਖ ਹੇਠ ਆਰੰਭ ਹੋ ਰਿਹਾ ਹੈ, ਇਹ ਅੰਮ੍ਰਿਤ ਰੂਪ ਬਾਣੀ ਵਿੱਚ ਪਹਿਲਾ ਸ਼ਬਦ ਹੈ ਜਿਸ ਵਿੱਚ ਛੇ ਵਾਰ ਰਹਾਉ ਆਇਆ ਹੈ। ਆਮ ਤੌਰ ਤੇ ਸ਼ਬਦਾਂ ਵਿੱਚ ਰਹਾਉ ਇੱਕ ਵਾਰ ਆਉਂਦਾ ਹੈ। ਬਹੁਤ ਸ਼ਬਦ ਐਸੇ ਨੇ ਜਿਨ੍ਹਾਂ ਵਿੱਚ ਦੋ ਵਾਰ ਵੀ ਰਹਾਉ ਆਉਂਦਾ ਹੈ। ਸੰਤਾਂ ਵਿੱਚ ਐਸੇ ਵੀ ਸ਼ਬਦ ਨੇ ਜਿਨ੍ਹਾਂ ਵਿੱਚ ਚਾਰ ਵਾਰ ਵੀ ਰਹਾਉ ਆਉਂਦਾ ਹੈ। ਇਸ ਸ਼ਬਦ ਵਿੱਚ ਛੇ ਵਾਰ ਰਹਾਉ ਆਉਂਦਾ ਹੈ। ਇਹ ਆਪ ਜੀ ਦੇ ਗਿਆਨ ਵਾਸਤੇ ਬੇਨਤੀ ਹੈ ਜੀ। ਹਾਂਜੀ।
ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ।
ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ।
ਇਹ ਜੋ ਮੰਗਲ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੋ ਵਾਰੀ ਆਉਂਦਾ ਹੈ।
ਇਹ ਮੰਗਲ ਹੈ।
ਜੋ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ ਉਹ ਪੰਜ ਸੌ ਤੇਈ ਵਾਰ ਆਉਂਦਾ ਹੈ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਦੋ ਵਾਰੀ ਆਉਂਦਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ ਅੱਠ ਵਾਰੀ ਆਉਂਦਾ ਹੈ। ਇਹ ਵੀ ਨੋਟ ਰੱਖਣਾ, ਇੱਥੇ ਇਹ ਆਇਆ ਹੈ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਹਾਂਜੀ।
ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਇ ਜੀਉ। ਹਰ ਜੀਉ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਇ। ਸੋ ਹਰ ਸਦਾ ਧਿਆਈਐ, ਤਿਸ ਬਿਨ ਅਵਰ ਨਾ ਕੋਇ। ਜੋ ਮੋਹਿ ਮਾਇਆ ਚਿਤ ਲਾਏ ਦੇ, ਸੇ ਛੋੜ ਚੱਲੇ ਦੁਖ ਰੋਏ। ਜਨ ਨਾਨਕ ਨਾਮ ਧਿਆਇਆ, ਹਰ ਅੰਤ ਸਖਾਈ ਹੋਏ।
ਅੰਤ
ਮੈਂ ਹਰ ਬਿਨ ਅਵਰ ਨਾ ਕੋਏ। ਹਰ ਗੁਰ ਸਰਣਾਈ ਪਾਈਐ, ਵਣਜਾਰਿਆ ਮਿੱਤਰਾ, ਵਡ ਭਾਗ ਪ੍ਰਾਪਤ ਹੋਏ। ਰਹਾਉ। ਸੰਤ ਜਨਾ ਵਿਣ ਭਾਈਆ, ਹਰ ਕਿਨੈ ਨ ਪਾਇਆ ਨਾਉ। ਵਿੱਚ ਹਉਮੈ ਕਰਮ ਕਮਾਵਦੇ, ਜਿਉ ਵੇਸਵਾ ਪੁੱਤ ਨੇ ਨਾਉ।
ਵੇਸਵਾ ਸੱਸੇ ਔਂਕੜ ਐੜੇ ਕੰਨਾ। ਇਹ ਵੇਸਵਾ ਭਾਵ ਵੱਵੇ ਦਾ ਅੱਖਰ ਨਾ ਬਣ ਜਾਵੇ, ਅਰਥ ਭਾਵੇਂ ਉਹੀ ਹੈ, ਪਰ ਜੋ ਅੱਖਰ ਮਹਾਰਾਜ ਜੀ ਨੇ ਲਿਖੇ ਨੇ ਆਪਾਂ ਉਵੇਂ ਉਚਾਰਨੇ ਨੇ। ਵੇਸਵਾ ਪੁੱਤ ਨਨਾਓ।
ਵਿੱਚ ਹਉਮੈ ਕਰਮ ਕਮਾਵਦੇ, ਜਿਉ ਵੇਸਵਾ ਪੁੱਤ ਨੇ ਨਾਉ।
ਨਿਨਾਓ ਇਕੱਠਾ ਪਾਠ ਜਿਵੇਂ ਆਪ ਜੀ ਨੇ ਸਰਵਣ ਕੀਤਾ ਹੈ ਜੀ।
ਪਿਤਾ ਜਾਤ ਤਾ ਹੋਈਐ, ਗੁਰ ਤੁਠਾ ਕਰੇ ਪਸਾਉ। ਵਡਭਾਗੀ ਗੁਰ ਪਾਇਆ, ਹਰ ਅਹਨਿਸ ਲੱਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ, ਹਰ ਕੀਰਤ ਕਰਮ ਕਮਾਉ। ਮਨ ਹਰ ਹਰ ਲੱਗਾ ਚਾਉ, ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਮਿਲਿਆ ਹਰ ਪ੍ਰਭ ਨਾਉ। ਰਹਾਉ। ਜਬ ਲਗ ਜੋਬਨ ਸਾਸ ਹੈ, ਤਬ ਲਗ ਨਾਮ ਧਿਆਏ। ਚਲਦਿਆ ਨਾਲ ਹਰ ਚੱਲਸੀ, ਹਰ ਅੰਤੇ ਲਏ ਛਡਾਏ। ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵੁਠਾ ਆਏ। ਜਿਨੀ ਹਰ ਹਰ ਨਾਮ ਨਾ ਚੇਤਿਓ, ਸੇ ਅੰਤ ਗਏ ਪਛੁਤਾਏ। ਧੁਰ ਮਸਤਕ ਹਰ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਏ। ਮਨ ਹਰ ਹਰ ਪ੍ਰੀਤ ਲਗਾਏ, ਵਡ ਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲਗਾਏ। ਰਹਾਉ। ਹਰ ਆਪੇ ਆਪ ਉਪਾਏ ਦਾ, ਹਰ ਆਪੇ ਦੇਵੈ ਲੇ। ਹਰ ਆਪੇ ਭਰਮ ਭੁਲਾਏ ਦਾ, ਹਰ ਆਪੇ ਹੀ ਮਤ ਦੇ। ਗੁਰਮੁਖਾਂ ਮਨ ਪ੍ਰਗਾਸ ਹੈ, ਸੇ ਵਿਰਲੇ ਕੇਈ ਕੇ। ਹਉ ਬਲਿਹਾਰੀ ਤਿਨ ਕਉ, ਜਿਨ ਹਰ ਪਾਇਆ ਗੁਰਮਤੇ। ਜਨ ਨਾਨਕ ਕਮਲ ਪ੍ਰਗਾਸਿਆ, ਮਨ ਹਰ ਹਰ ਉਠੜਾ ਹੈ। ਮਨ ਹਰ ਹਰ ਜਪਨ ਕਰੇ। ਹਰ ਗੁਰ ਸਰਣਾਈ ਭਜ ਪਉ ਜਿੰਦੂ, ਸਭ ਕਿਲਵਿਖ ਦੁਖ ਪਰਹਰੇ।
ਭੱਜ ਭੱਜ ਪਾਓ
ਰਹਾਉ।
ਹਾਂਜੀ, ਭੱਜ ਪਾਓ ਜਿੰਦੂ, ਭੱਜ ਪੋਲਾ ਨਹੀਂ ਬੋਲਣਾ।
ਦਾ ਭੱਜ ਕਸ ਕਸ ਕੇ ਕਸ ਕੇ ਬੋਲਣਾ, ਭੱਜ ਪਾਓ ਜਿੰਦੂ।
ਹਾਂਜੀ,
ਹਰ ਗੁਰ ਸਰਣਾਈ ਭਜ ਪਉ ਜਿੰਦੂ, ਸਭ ਕਿਲਵਿਖ ਦੁਖ ਪਰਹਰੇ। ਰਹਾਉ। ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰ ਆਏ ਵਸੈ ਮਨ ਚਿਤ। ਮੈਂ ਧਰ ਨਾਮ ਆਧਾਰ ਹੈ, ਹਰ ਨਾਮੈ ਤੇ ਗਤ ਮਤ। ਮੈਂ ਹਰ ਹਰ ਨਾਮ ਵਿਸਾਹੁ ਹੈ, ਹਰ ਨਾਮੇ ਹੀ ਜਤ ਪਤ।
ਗਾਤ ਮਾਤ ਜਾਤ ਪਾਤ, ਜਿਵੇਂ ਪੋਲਾ ਉਚਾਰਨ ਕਰਕੇ ਪਾਠ ਭਾਈ ਸਾਹਿਬ ਜੀ ਨੇ ਕੀਤਾ ਹੈ, ਇਹ ਖਿਆਲ ਰੱਖਣਾ, ਇਵੇਂ ਹੀ ਕਰਨਾ ਹੈ ਜੀ।
ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰ ਰੰਗ ਰਤ। ਹਰ ਧਿਆਵਹੁ ਹਰ ਪ੍ਰਭ ਸਤ, ਗੁਰ ਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ। ਰਹਾਉ। ਜਿਨ ਕੋ ਪੂਰਬ ਲਿਖਿਆ, ਸੇ ਆਏ ਮਿਲੇ ਗੁਰ ਪਾਸ। ਸੇਵਕ ਭਾਇ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪ੍ਰਗਾਸ। ਧੰਨ ਧੰਨ ਵਣਜ ਵਾਪਾਰੀਆ, ਜਿਨ ਵਖਰ ਲਦਿਅੜਾ ਹਰ ਰਾਸ। ਗੁਰਮੁਖਾਂ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ।
ਗੁਰਮੁਖਾਂ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ। ਜਨ ਨਾਨਕ ਗੁਰ ਤਿਨ ਪਾਇਆ, ਜਿਨਾ ਆਪ ਤੁਠਾ ਗੁਣ ਤਾਸ।
ਗੁਰਮੁਖਾਂ।
ਹਾਂਜੀ, ਗੁਰਮੁਖਾ ਦਰ ਮੁਖ ਉਜਲੇ। ਹਾਂਜੀ, ਠੀਕ ਹੈ।
ਗੁਰਮੁਖਾ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ। ਜਨ ਨਾਨਕ ਗੁਰ ਤਿਨ ਪਾਇਆ, ਜਿਨਾ ਆਪ ਤੁਠਾ ਗੁਣ ਤਾਸ। ਹਰ ਧਿਆਵਹੁ ਸਾਸ ਗਿਰਾਸ, ਮਨ ਪ੍ਰੀਤ ਲੱਗੀ ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾ, ਹਰ ਨਾਮ ਜਿਨਾ ਰਹਿ ਰਾਸ। ਰਹਾਉ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕੀ ਵਾਰ, ਮਹੱਲਾ ਚੌਥਾ, ਸ਼ਲੋਕਾ ਨਾਲ ਸਲੋ।
ਸੰਗਤਾਂ ਜਾਣਦੀਆਂ ਹਨ, ਸਤਿਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਰੂਪ ਬਾਣੀ ਵਿੱਚ ਬਾਈ ਵਾਰਾਂ ਉਚਾਰਨ ਕੀਤੀਆਂ ਨੇ। ਵਾਰ ਆਮ ਤੌਰ ਤੇ ਜੰਗਾਂ ਯੁੱਧਾਂ ਵਿੱਚ ਜੂਝਣ ਵਾਲੇ ਸੂਰਮਿਆਂ ਦੀ ਬਹਾਦਰੀ ਵਿੱਚ ਗਾਈ ਜਾਂਦੀ ਹੈ। ਗੁਰੂ ਕੇ ਸਿੱਖ ਦਾ ਕਰਮ ਹੈ ਸਤਿਗੁਰੂ ਜੀ ਕੇ ਗਿਆਨ ਦਾ ਆਸਰਾ ਲੈ ਕੇ ਆਪਣੇ ਹਿਰਦੇ ਵਿੱਚ ਵਿਕਾਰਾਂ ਦੇ ਨਾਲ ਜੰਗ ਲੜਨਾ। ਸ਼ੁਭ ਗੁਣ ਜਿੰਨੇ ਮਨੁੱਖ ਦੇ ਹਿਰਦੇ ਵਿੱਚ ਸੁਭਾਏਮਾਨ ਨੇ, ਇਸ ਨੂੰ ਦੈਵੀ ਸੰਪਦਾ ਕਿਹਾ ਜਾਂਦਾ ਹੈ। ਜਿੰਨੇ ਔਗਣ ਨੇ, ਇਹਨਾਂ ਨੂੰ ਆਸੁਰੀ ਸੰਪਦਾ ਕਿਹਾ ਜਾਂਦਾ ਹੈ। ਦੈਵੀ ਤੇ ਆਸੁਰੀ ਸੰਪਦਾ ਦਾ ਜੰਗ ਹੈ। ਦੈਵੀ ਸੰਪਦਾ ਨੂੰ ਭਾਰੂ ਕਰਨਾ ਹੈ, ਆਸੁਰੀ ਸੰਪਦਾ ਨੂੰ ਖਤਮ ਕਰਨਾ ਹੈ। ਭਾਵ ਸ਼ੁਭ ਗੁਣ ਉਹ ਹਿਰਦੇ ਵਿੱਚ ਧਾਰਨ ਕਰਨੇ ਨੇ, ਔਗਣਾਂ ਦਾ ਤਿਆਗ ਕਰਨਾ ਹੈ। ਇਉਂ ਆਪਣੇ ਜੀਵਨ ਦੀ ਬਾਜੀ ਨੂੰ ਗੁਰਮੁਖ ਨੇ ਜਿੱਤਣਾ ਹੈ। ਇਹ ਗੁਰਮੁਖ ਦੀ ਹਰ ਵਕਤ ਦੀ ਜੰਗ ਹੈ, ਜਿਸ ਬਾਰੇ ਬਚਨ ਨੇ ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਕਰੈ ਨਿਤ ਜੰਗ। ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੈ। ਜਿੱਥੇ ਬਾਹਰੀ ਤੌਰ ਤੇ ਜ਼ੁਲਮ ਦੇ ਖਾਤਮੇ ਤੇ ਧਰਮ ਦੀ ਰੱਖਿਆ ਲਈ ਖਾਲਸਾ ਜੂਝਦਾ ਹੈ, ਜੰਗ ਯੁੱਧ ਕਰਦਾ ਹੈ, ਇਵੇਂ ਅੰਤਰੀਵ ਤੌਰ ਤੇ ਵੀ ਨਿਤਾ ਪ੍ਰਤੀ ਆਪਣੇ ਹਿਰਦੇ ਅੰਦਰ ਇਹ ਜੰਗ ਕਰਨੀ ਹੈ। ਇਹ ਮਹਾਰਾਜ ਜੀ ਨੇ ਅਧਿਆਤਮਿਕ ਉਪਦੇਸ਼ ਸਾਨੂੰ ਦਿੱਤਾ ਹੈ, ਤਾਂ ਇਹ ਵਾਰਾਂ ਉਚਾਰਨ ਕੀਤੀਆਂ ਨੇ। ਵਾਰਾਂ ਦਾ ਸ਼ੁੱਧ ਸਰੂਪ ਪੌੜੀਆਂ ਦੀ ਚਾਲ ਵਿੱਚ ਹੋਇਆ ਕਰਦਾ ਹੈ ਤੇ ਨਾਲ ਸੁੰਦਰਤਾ ਵਧਾਉਣ ਲਈ ਕਵੀ ਜਨ ਸ਼ਲੋਕ ਜਾਂ ਹੋਰ ਛੰਤ ਵੀ ਉਚਾਰਨ ਕਰਦੇ ਨੇ। Sri Guru Granth Sahib ਜੀ ਦੀਆਂ ਬਾਈ ਵਾਰਾਂ ਵਿੱਚੋਂ ਇੱਕ ਰਾਮਕਲੀ ਰਾਗ ਦੀ ਵਾਰ ਰਾਏ ਸੱਤੇ ਬਲਵੰਡ ਜੀ ਦੀ ਉਚਾਰਨ ਕੀਤੀ ਔਰ ਦੂਸਰੀ ਬਸੰਤ ਰਾਗ ਵਿੱਚ ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ। ਇਹ ਪੌੜੀਆਂ ਦੇ ਰੂਪ ਵਿੱਚ ਹੀ ਹਨ। ਬਾਕੀ ਸਾਰੀਆਂ ਜੋ ਵੀਹ ਵਾਰਾਂ ਹਨ, ਇਹਨਾਂ ਨਾਲ ਸਤਿਗੁਰੂ ਜੀ ਨੇ ਸ਼ਲੋਕ ਵੀ ਉਚਾਰਨ ਕੀਤੇ ਨੇ, ਤਾਂ ਹੀ ਉਚੇਚੇ ਤੌਰ ਤੇ ਸਿਰਲੇਖ ਦਿੱਤਾ ਹੈ ਸ਼ਲੋਕਾਂ ਨਾਲ, ਵਾਰ ਸ਼ਲੋਕਾਂ ਦੇ ਸਮੇਤ ਹੈ। ਇੱਥੇ ਇੱਕ ਹੋਰ ਨਿਯਮ ਚੇਤੇ ਰੱਖਣਾ, ਵਾਰ ਦੇ ਆਰੰਭ ਵਿੱਚ ਜਿਸ ਮਹੱਲੇ ਦਾ ਸਿਰਲੇਖ ਆਵੇ ਉਥੋਂ ਇਹ ਭਾਵ ਸਮਝਣਾ ਕਿ ਸਤਿਗੁਰਾਂ ਨੇ ਇਸ ਸਰੂਪ ਵਿੱਚ ਇਹ ਵਾਰ ਦੀਆਂ ਪੌੜੀਆਂ ਉਚਾਰਨ ਕੀਤੀਆਂ ਨੇ। ਜਿਵੇਂ ਇੱਥੇ ਸਿਰਲੇਖ ਆਇਆ ਹੈ ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ, ਇਹਦੇ ਤੋਂ ਭਾਵ ਹੈ ਕਿ ਇਸ ਵਾਰ ਦੀਆਂ ਸਾਰੀਆਂ ਪੌੜੀਆਂ ਚੌਥੇ ਪਾਤਸ਼ਾਹ ਧੰਨ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਉਚਾਰਨ ਕੀਤੀਆਂ ਨੇ। ਸ਼ਲੋਕ ਗੁਰੂ ਕੇ ਸਾਰੇ ਸਰੂਪਾਂ ਦੇ ਸਾਂਝੇ ਹੀ ਆ ਸਕਦੇ ਨੇ, ਪੰਜਾਂ ਹੀ ਸਰੂਪਾਂ ਦੇ ਸ਼ਲੋਕ ਸਾਂਝੇ ਆ ਸਕਦੇ ਨੇ, ਪੌੜੀਆਂ ਚੌਥੇ ਪਾਤਸ਼ਾਹ ਜੀ ਦੀਆਂ ਨੇ। ਇਵੇਂ ਹਰੇਕ ਵਾਰ ਵਿੱਚ ਇਹ ਨਿਯਮ ਲਾਗੂ ਸਮਝਣਾ ਆਪ ਜੀ ਦੇ ਗਿਆਤ ਵਾਸਤੇ ਇਹ ਬੇਨਤੀ ਕੀਤੀ ਹੈ ਜੀ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਸ਼ਲੋਕਾ ਨਾਲ। ਸ਼ਲੋਕ ਮਹੱਲਾ ਤੀਜਾ। ਰਾਗਾ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ। ਸਦਾ ਹਰ ਸੱਚ ਮਨ ਵਸੈ, ਨਿਹਚਲ ਮਤ ਅਪਾਰ। ਰਤਨ ਅਮੋਲਕ ਪਾਇਆ, ਗੁਰ ਕਾ ਸ਼ਬਦ ਵਿਚਾਰ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਨਾਨਕ ਸੱਚੈ ਸਤਿਗੁਰ ਸੇਵਿਐ, ਸਦਾ ਸੱਚ ਵਾਪਾਰ। ਮਹੱਲਾ ਤੀਜਾ। ਹੋਰ ਬਿਰਹਾ ਸਭ ਧਾਤ ਹੈ, ਜਬ ਲਗ ਸਾਹਿਬ ਪ੍ਰੀਤ ਨਾ ਹੋਏ।
ਪਹਿਲਾਂ
ਇਹੋ ਮਨ ਮਾਇਆ ਮੋਹਿਆ, ਵੇਖਣ ਸੁਣਨ ਨਾ ਹੋਏ। ਸਹਿ ਦੇ
ਸੁਣਨ, ਹਾਂਜੀ, ਵੇਖਣ ਸੁਣਨ ਨਾ ਹੋਏ, ਨੰਨਾ ਪਹਿਲਾ ਹੈ, ਨਾਣਾ ਬਾਅਦ ਵਿੱਚ ਹੈ, ਖਿਆਲ ਰੱਖਿਓ ਜੀ।
ਸ਼ਲੋਕਾਂ ਨਾਲ ਪਹਿਲਾਂ ਆਉਣਾ, ਸ਼ਲੋਕਾਂ ਨਾਲ
ਇਹੋ ਮਨ ਮਾਇਆ ਮੋਹਿਆ, ਵੇਖਣ ਸੁਣਨ ਨਾ ਹੋਏ। ਸਹਿ ਦੇਖੇ ਬਿਨ ਪ੍ਰੀਤ ਨਾ ਊਪਜੈ, ਅੰਧਾ ਕਿਆ ਕਰੇ। ਨਾਨਕ ਜਿਨ ਅੱਖੀ ਲੀਤੀਆ, ਸੋਈ ਸੱਚਾ ਦੇ। ਪੌੜੀ। ਹਰ ਏਕੋ ਕਰਤਾ ਇੱਕ, ਏਕੋ ਦੀਬਾਣ ਹਰ। ਹਰ ਇਕਸੈ ਦਾ ਹੈ ਅਮਰ, ਏਕੋ ਹਰ ਚਿਤ ਧਰ। ਹਰ ਤਿਸ ਬਿਨ ਕੋਈ ਨਾਹੇ, ਡਰ ਭ੍ਰਮ ਭਉ ਦੂਰ ਕਰ। ਹਰ ਤਿਸੈ ਨੋ ਸਾਲਾਹੇ, ਜੇ ਤੁਧ ਰਖੈ ਬਾਹਰ ਘਰ। ਹਰ ਜਿਸ ਨੋ ਹੋਏ ਦਇਆਲ, ਸੋ ਹਰ ਜਪ ਭਉ ਬਿਖਮ ਤਰ। ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆ, ਕਿਆ ਚੱਲੈ ਤਿਸ ਨਾਲ। ਇਕ ਜਾ ਗੰਦੇ ਨਾਲ ਹਨ, ਇਕ ਨਾ ਸੁਤਿਆ ਦੇ ਉਠਾਲ। ਮਹੱਲਾ ਪਹਿਲਾ। ਸਿਦਕ ਸਬੂਰੀ ਸਾਧਿਕਾ, ਸਬਰ ਤੋਸਾ ਮਲਾਇਕਾ। ਦੀਦਾਰ ਪੂਰੇ ਪਾਏ ਸਾ, ਥਾਉ ਨਾਹੀ ਖਾਏ ਕਾ। ਪੌੜੀ।
ਸਭ ਆਪੇ ਤੁਧ ਉਪਾਇ ਕੈ ਆਪ ਕਾਰੈ ਲਾਈ, ਤੂੰ ਆਪੇ ਵੇਖ ਵਿਗਸਦਾ ਆਪਣੀ ਵਡਿਆਈ। ਹਰ
ਆਪੇ ਵੇਖ ਵਿਗਸਦਾ ਪਾਠ ਠੀਕ ਕੀਤਾ ਹੈ ਸਿੰਘ ਸਾਹਿਬ ਜੀ ਨੇ, ਵਿਗਸਦਾ ਨਹੀਂ ਇੱਥੇ ਬੋਲਣਾ, ਵਿਗਸਦਾ ਹੀ ਪਾਠ ਕਰਨਾ ਹੈ ਜੀ।
ਤੂੰ ਆਪੇ ਵੇਖ ਵਿਗਸਦਾ ਆਪਣੀ ਵਡਿਆਈ, ਹਰ ਤੁਧੋ ਬਾਹਰ ਕਿਛ ਨਾਹੀ, ਤੂੰ ਸੱਚਾ ਸਾਈ। ਤੂੰ ਆਪੇ ਆਪ ਵਰਤਦਾ ਸਭਨੀ ਹੀ ਥਾਈ, ਹਰ ਤਿਸੈ ਧਿਆਵੋ ਸੰਤ ਜਨ ਹੋ ਜੋ ਲਏ ਛਡਾਈ। ਸ਼ਲੋਕ ਮਹੱਲਾ ਪਹਿਲਾ। ਫਕੜ ਜਾਤੀ ਫਕੜ ਨਾਉ, ਸਭਨਾ ਜੀਆ ਇੱਕਾ ਛਾਉ। ਆਪਹੁ ਜੇ ਕੋ ਭਲਾ ਕਹਾਏ, ਨਾਨਕ ਤਾ ਪਰ ਜਾਪੈ ਜਾ ਪਤ ਲੇਖੈ ਪਾਏ। ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ।
ਖਾਲਸਾ ਜੀ, ਧੰਨ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਦਾ ਅੰਮ੍ਰਿਤ ਰੂਪ ਬਾਣੀ ਵਿੱਚ ਇਹ ਸਭ ਤੋਂ ਪਹਿਲਾ ਸ਼ਲੋਕ ਹੈ ਔਰ ਆਪਣੇ ਅੰਮ੍ਰਿਤ ਰੂਪ ਬਾਣੀ ਦਾ ਸਭ ਤੋਂ ਪਹਿਲਾ ਸ਼ਲੋਕ ਉਚਾਰਨ ਵੀ ਇਹੀ ਕੀਤਾ ਹੈ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਨੇ।
ਪੌੜੀ।
ਭਾਈ ਲਹਿਣਾ ਜੀ ਦੇ ਰੂਪ ਵਿੱਚ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੀ ਸੇਵਾ ਕੀਤੀ, ਸਿਮਰਨ ਬੰਦਗੀ ਵਿੱਚ ਲੀਨ ਹੋਏ, ਗੁਰੂ ਕੀ ਮਹਾਨ ਬਖਸ਼ਿਸ਼ ਪ੍ਰਾਪਤ ਹੋਈ, ਗੁਰੂ ਰੂਪ ਹੋਏ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਅਤਿਅੰਤ ਵੈਰਾਗ ਵਿੱਚ ਆ ਕੇ ਸਤਿਗੁਰਾਂ ਨੇ ਖਡੂਰ ਸਾਹਿਬ ਵਿਖੇ ਮਾਤਾ ਭਰਾਈ ਜੀ ਦੇ ਘਰ ਵਿੱਚ ਆਪਣੇ ਆਪ ਨੂੰ ਗੁਪਤ ਕਰ ਲਿਆ ਸੀ। ਸੰਗਤਾਂ ਦੀ ਬੇਨਤੀ ਮੰਨ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਲੱਭਿਆ, ਬਚਨ ਬੇਨਤੀ ਕੀਤੀ ਸੀ ਸੰਗਤਾਂ ਨੂੰ ਦਰਸ਼ਨ ਬਖਸ਼ੋ। ਉਸ ਵੇਲੇ ਵੈਰਾਗ ਵਿੱਚ ਮਹਾਰਾਜ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ ਸੀ। ਸੋ ਮਹਾਰਾਜ ਜੀ ਨੇ ਪਹਿਲਾ ਹੀ ਸ਼ਲੋਕ ਸਭ ਤੋਂ ਇਹ ਉਚਾਰਨ ਕੀਤਾ ਦੂਸਰੇ ਪਾਤਸ਼ਾਹ ਜੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਪ ਜੀ ਦਾ ਇਹ ਪਹਿਲਾ ਸ਼ਲੋਕ ਆਇਆ ਹੈ। ਮਹਾਰਾਜ ਨੇ ਸ਼ਬਦਾਂ ਵਿੱਚ ਬਾਣੀ ਉਚਾਰਨ ਨਹੀਂ ਕੀਤੀ ਦੂਸਰੇ ਪਾਤਸ਼ਾਹ ਜੀ ਨੇ, ਕੇਵਲ ਵਾਰਾਂ ਦੇ ਵਿੱਚ ਹੀ ਸ਼ਲੋਕ ਆਉਂਦੇ ਨੇ। ਸੋ ਇਉਂ ਸ਼ਲੋਕ ਹੀ ਨਾ ਸ਼ਲੋਕ ਹੀ ਹਨ, ਸ਼ਬਦਾਂ ਵਿੱਚ ਬਾਣੀ ਮਹਾਰਾਜ ਨੇ ਹੋਰ ਨਹੀਂ ਉਚਾਰੀ। ਇਹ ਗੁਰੂ ਕੀ ਆਪਣੀ ਸੁਤੰਤਰ ਮੌਜ ਹੈ। ਸੋ ਇਉਂ ਸਤਿਗੁਰੂ ਮਹਾਰਾਜ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਲੋਕ ਇਥੋਂ ਇਹ ਆਰੰਭ ਹੋਇਆ ਹੈ ਜੀ।
ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਪੌੜੀ। ਤੁਧ ਆਪੇ ਧਰਤੀ ਸਾਜੀਐ, ਚੰਦ ਸੂਰਜ ਦੁਇ ਦੀਵੇ। ਦਸ ਚਾਰ ਹਟ ਤੁਧ ਸਾਜਿਆ, ਵਾਪਾਰ ਕਰੀਵੇ। ਇਕਨਾ ਨੋ ਹਰ ਲਾਭ ਦੇ, ਜੋ ਗੁਰਮੁਖ ਥੀਵੇ। ਤਿਨ ਜਮ ਕਾਲ ਨਾ ਵਿਆਪਈ, ਜਿਨ ਸਚ ਅੰਮ੍ਰਿਤ ਪੀਵੇ। ਓਏ ਆਪ ਛੁਟੇ ਪਰਵਾਰ ਸਿਓ, ਤਿਨ ਪਿਛੈ ਸਭ ਜਗਤ ਛੁਟੀਵੇ। ਸ਼ਲੋਕ ਮਹੱਲਾ ਪਹਿਲਾ।
ਕੁਦਰਤ ਕਰ ਕੈ ਵਸਿਆ ਸੋਇ, ਵਖਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਨਹੀਂ ਪਾਏ, ਜਾ ਕੀਮਤ ਪਾਏ ਤਾ ਕਹੀ ਨਾ ਜਾਏ।
ਚਲੰਤ ਕਰੋ ਬਾਅਦ
ਸਰੈ ਸਰੀਅਤ ਕਰਹਿ ਵਿਚਾਰ, ਬਿਨ ਬੂਝੇ ਕੈਸੇ ਪਾਵਹਿ ਪਾਰ। ਸਿਦਕ ਕਰ ਸਿਜਦਾ ਮਨ ਕਰ ਮਕਸੂਦ, ਜਿਹ ਧਿਰ ਦੇਖਾ ਤਿਹ ਧਿਰ ਮੌਜੂਦ। ਮਹੱਲਾ ਤੀਜਾ।
ਹਾਂ।
ਗੁਰ ਸਭਾ ਏਵ ਨਾ ਪਾਈਐ, ਨਾ ਨੇੜੈ ਨਾ ਦੂਰ। ਨਾਨਕ ਸਤਿਗੁਰ ਤਾਂ ਮਿਲੈ, ਜਾ ਮਨ ਰਹੈ ਹਦੂਰ। ਪੌੜੀ। ਸਪਤ ਦੀਪ ਸਪਤ ਸਾਗਰਾ ਨਵ ਖੰਡ, ਚਾਰ ਵੇਦ ਦਸ ਅਸ਼ਟ ਪੁਰਾਣਾ। ਹਰ ਸਭਨਾ ਵਿੱਚ ਤੂੰ ਵਰਤਦਾ, ਹਰ ਸਭਨਾ ਭਾਣਾ। ਸਭ ਤੁਝਹਿ ਧਿਆਵਹਿ ਜੀਅ ਜੰਤ, ਹਰ ਸਾਰਗ ਪਾਣਾ।
ਦੂਜਾ
ਜੋ ਗੁਰਮੁਖ ਹਰ
ਸਭ ਤੁਝੈ ਧਿਆਵਹਿ, ਤੁਝੈ ਨਹੀਂ ਤੁਝੈ।
ਸਭ ਤੁਝੈ ਧਿਆਵਹਿ ਜੀਅ ਜੰਤ, ਹਰ ਸਾਰਗ ਪਾਣਾ। ਜੋ ਗੁਰਮੁਖ ਹਰ ਆਰਾਧਦੇ, ਤਿਨ ਹਉ ਕੁਰਬਾਣਾ। ਤੂੰ ਆਪੇ ਆਪ ਵਰਤਦਾ, ਕਰ ਚੋਜ ਵਿਡਾਣਾ। ਸ਼ਲੋਕ ਮਹੱਲਾ ਤੀਜਾ। ਕਲਉ ਮਸਾਜਨੀ ਕਿਆ ਸਦਾਈਐ, ਹਿਰਦੈ ਹੀ ਲਿਖ ਲੇਹੁ। ਸਦਾ ਸਾਹਿਬ ਕੈ ਰੰਗ ਰਹੈ, ਕਬਹੂ ਨਾ ਟੂਟਸ ਨੇਹੁ। ਕਲਉ ਮਸਾਜਨੀ ਜਾਇ ਸੀ, ਲਿਖਿਆ ਭੀ ਨਾਲੇ ਜਾਏ। ਨਾਨਕ ਸਹਿ ਪ੍ਰੀਤ ਨਾ ਜਾਇ ਸੀ, ਜੋ ਧੁਰ ਛੋਡੀ ਸੱਚੈ ਪਾਏ। ਮਹੱਲਾ ਤੀਜਾ। ਨਦਰੀ ਆਵਦਾ ਨਾਲ ਨਾ ਚੱਲਈ, ਵੇਖੋ ਕੋ ਵਿਉ ਪਾਏ। ਸਤਿਗੁਰ ਸੱਚ ਦ੍ਰਿੜਾਇਆ, ਸੱਚ ਰਹੋ ਲਿਵ ਲਾਏ। ਨਾਨਕ ਸਬਦੀ ਸੱਚ ਹੈ, ਕਰਮੀ ਪੱਲੇ ਪਾਏ। ਪੌੜੀ। ਹਰ ਅੰਦਰ ਬਾਹਰ ਇਕ ਤੂੰ, ਤੂੰ ਜਾਣਹਿ ਭੇਤ। ਜੋ ਕੀਚੈ ਸੋ ਹਰ ਜਾਣਦਾ, ਮੇਰੇ ਮਨ ਹਰ ਚੇਤ। ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਤੂੰ ਸੱਚਾ ਆਪ ਨਿਆਉ ਸੱਚ, ਤਾ ਡਰੀਐ ਕੇਤ। ਜਿਨਾ ਨਾਨਕ ਸੱਚ ਪਛਾਣਿਆ, ਸੇ ਸੱਚ ਰਲੇਤ। ਸ਼ਲੋਕ ਮਹੱਲਾ ਤੀਜਾ। ਕਲਮ ਜਲੋ ਸਣ ਮਸਵਾਣੀਐ, ਕਾਗਦ ਭੀ ਜਲ ਜਾਉ। ਲਿਖਣ ਵਾਲਾ ਜਲ ਬਲਉ, ਜਿਨ ਲਿਖਿਆ ਦੂਜਾ ਭਾਉ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨ ਕਰਨਾ ਜਾਏ। ਮਹੱਲਾ ਤੀਜਾ। ਹੋਰ ਕੂੜ ਪੜਣਾ ਕੂੜ ਬੋਲਣਾ, ਮਾਇਆ ਨਾਲ ਪਿਆਰ। ਨਾਨਕ ਵਿਣ ਨਾਵੈ ਕੋ ਥਿਰ ਨਹੀਂ, ਪੜ ਪੜ ਹੋਏ ਖੁਆਰ। ਪੌੜੀ। ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ। ਹਰ ਕੀ ਵਡਿਆਈ ਵੱਡੀ ਹੈ, ਜਾ ਨਿਆਉ ਹੈ ਧਰਮ ਕਾ। ਹਰ ਕੀ ਵਡਿਆਈ ਵੱਡੀ ਹੈ, ਜਾ ਫਲ ਹੈ ਜੀਅ ਕਾ। ਹਰ ਕੀ ਵਡਿਆਈ ਵੱਡੀ ਹੈ, ਜਾ ਨਾ ਸੁਣਈ ਕਹਿਆ ਚੁਗਲ ਕਾ। ਹਰ ਕੀ ਵਡਿਆਈ ਵੱਡੀ ਹੈ, ਅਪੁਛਿਆ ਦਾਨ ਦੇਵ ਕਾ। ਸ਼ਲੋਕ ਮਹੱਲਾ ਤੀਜਾ।
ਹਉ ਹਉ ਕਰਤੀ ਸਭ ਮੁਈ, ਸੰਪਉ ਕਿਸੈ ਨਾ ਨਾਲ। ਦੂਜੈ ਭਾਇ ਦੁਖ ਪਾਇਆ, ਸਭ ਜੋਹੀ ਜਮ ਕਾਲ। ਨਾਨਕ ਗੁਰਮੁਖ ਉਬਰੇ, ਸਾਚਾ ਨਾਮ ਸਮਾਲ। ਮਹੱਲਾ ਪਹਿਲਾ। ਗੱਲੀ ਅਸੀਂ ਚੰਗੀਆ, ਆਚਾਰੀ ਬੁਰੀਆਹ। ਮਨਹੁ
ਗੱਲੀ ਪਾਠ, ਸੋ ਬਿੰਦੀ ਤਾਂ ਲੱਗੀ ਹੀ ਹੋਈ ਹੈ, ਗੱਲੀ ਪਾਠ ਹੋਵੇਗਾ, ਗਲੀ ਨਹੀਂ। ਗੱਲੀ ਅਸੀਂ ਚੰਗੀਆਂ, ਗੱਲਾਂ ਬਾਤਾਂ ਵਿੱਚ ਤਾਂ ਬਹੁਤ ਚੰਗੇ ਹਾਂ, ਆਚਾਰੀ ਬੁਰੀਆ, ਇਉਂ ਗੱਲੀ ਪਾਠ ਕਰਨਾ ਹੈ।
ਇਹ ਸ਼ਬਦ ਮਹਾਰਾਜ ਜੀ ਨੇ ਨੂਰ ਸ਼ਾਹ ਜਾਦੂਗਰਨੀ ਦੇ ਪਰਥਾਏ ਉਪਦੇਸ਼ ਦਿੰਦਿਆਂ ਅਸਾਮ ਦੇਸ਼ ਦੇ ਵਿੱਚ ਕਾਮਰੂਪ ਦੇ ਵਿੱਚ ਉਚਾਰਨ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਉਹਨਾਂ ਦੇ ਹਿਰਦੇ ਦੀ ਅਵਸਥਾ ਹੈ ਉਹ ਬਿਆਨ ਕਰ ਰਹੇ ਨੇ। ਹਾਂਜੀ,
ਮਹੱਲਾ ਪਹਿਲਾ। ਗੱਲੀ ਅਸੀਂ ਚੰਗੀਆ, ਆਚਾਰੀ ਬੁਰੀਆਹ। ਮਨਹੁ ਕਸੁਦਾ ਕਾਲੀਆ, ਬਾਹਰ ਚਿਟਵੀਆਹ। ਰੀਸਾ ਕਰਹਿ ਤੇ ਨਾੜੀਆ, ਜੋ ਸੇਵਹਿ ਦਰ ਖੜੀਆਹ। ਨਾਲ ਖਸਮੈ ਰਤੀਆ, ਮਾਣਹਿ ਸੁਖ ਰਲੀਆਹ। ਹੋਦੈ ਤਾਣ ਨਿਤਾਣੀਆ, ਰਹਿ ਨਿਮਾਨਣੀਆਹ। ਨਾਨਕ ਜਨਮ ਸਕਾਰਥਾ, ਜੇ ਤਿਨ ਕੈ ਸੰਗ ਮਿਲਾਹ। ਪੌੜੀ। ਤੂੰ ਆਪੇ ਜਲ ਮੀਨਾ ਹੈ ਆਪੇ, ਆਪੇ ਹੀ ਆਪ ਜਾਲ। ਤੂੰ ਆਪੇ
ਇਹ ਇੱਦਾਂ ਹੀ ਪੜ੍ਹਨਾ ਜਿਵੇਂ ਗਿਆਨੀ ਜੀ ਨੇ ਪੜ੍ਹਿਆ ਹੈ। ਆਮ ਕਾਹਲੀ ਨਾਲ ਆਪਾਂ ਪੜ੍ਹ ਜਾਂਦੇ ਹਾਂ, ਤੂੰ ਆਪੇ ਜਲ ਮੀਨਾ, ਇੱਦਾਂ ਨਹੀਂ, ਤੂੰ ਆਪੇ ਜਲ ਮੀਨਾ ਹੈ ਆਪੇ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਹਾਂਜੀ,
ਤੂੰ ਆਪੇ ਜਲ ਮੀਨਾ ਹੈ ਆਪੇ, ਆਪੇ ਹੀ ਆਪ ਜਾਲ। ਤੂੰ ਆਪੇ ਜਾਲ ਵਤਾਏ ਦਾ, ਆਪੇ ਵਿੱਚ ਸੇ ਬਾਲ।
ਸੇਬਾਲ ਪਾਠ ਇਕੱਠਾ ਹੈ, ਸੇ ਬਾਲ ਵੱਖਰਾ ਵੱਖਰਾ ਨਹੀਂ ਕਰਨਾ। ਸੇਬਾਲ ਜੋ ਪਾਣੀ ਵਿੱਚ ਜਾਲਾ ਹੁੰਦਾ ਇਸ ਨੂੰ ਸੇਬਾਲ ਆਖਦੇ ਨੇ। ਹਾਂਜੀ।
ਤੂੰ ਆਪੇ ਜਾਲ ਵਤਾਏ ਦਾ, ਆਪੇ ਵਿੱਚ ਸੇ ਬਾਲ। ਤੂੰ ਆਪੇ ਕਮਲ ਅਲਿਪਤ ਹੈ, ਸੈ ਹੱਥਾ ਵਿੱਚ ਗੁਲਾਲ। ਤੂੰ ਆਪੇ ਮੁਕਤ ਕਰਾਏ ਦਾ, ਇਕ ਨਿਮਖ ਘੜੀ ਕਰ ਖਿਆਲ। ਹਰ ਤੁਧਹੁ ਬਾਹਰ ਕਿਛ ਨਹੀਂ, ਗੁਰ ਸਬਦੀ ਵੇਖ ਨਿਹਾਲ। ਸ਼ਲੋਕ ਮਹੱਲਾ ਤੀਜਾ। ਹੁਕਮ ਨਾ ਜਾਣੈ ਬਹੁਤਾ ਰੋਵੈ, ਅੰਦਰ ਧੋਖਾ ਨੀਂਦ ਨਾ ਸੋਵੈ। ਜੇ ਧਨ ਖਸਮੈ ਚੱਲੈ ਰਜਾਈ, ਦਰ ਘਰ ਸੋਭਾ ਮਹਿਲ ਬੁਲਾਈ। ਨਾਨਕ ਕਰਮੀ ਇਹ ਮਤ ਪਾਈ, ਗੁਰ ਪ੍ਰਸਾਦੀ ਸੱਚ ਸਮਾਈ। ਮਹੱਲਾ ਤੀਜਾ। ਮਨਮੁਖ ਨਾਮ ਵਿਹੂਣਿਆ, ਰੰਗ ਕਸੁੰਭਾ ਦੇਖ ਨਾ ਭੁੱਲ। ਇਸ ਕਾ ਰੰਗ ਦਿਨ ਥੋੜਿਆ, ਛੋਛਾ ਇਸ ਦਾ ਮੁੱਲ।
ਦੂਜੈ ਲੱਗੇ ਪਚ ਮੋਏ ਮੂਰਖ ਅੰਧ ਗਵਾਰ, ਬਿਸਟਾ ਅੰਦਰ ਕੀਟ ਸੇ ਪੈ ਪਚਹਿ ਵਾਰੋ ਵਾਰ। ਨਾਨਕ ਨਾਮ ਰਤੇ ਸੇ ਰੰਗਲੇ, ਗੁਰ ਕੈ ਸਹਿਜ ਸੁਭਾਏ। ਭਗਤੀ ਰੰਗ ਨਾ ਉਤਰੈ, ਸਹਜੇ ਰਹੈ ਸਮਾਏ। ਪੌੜੀ। ਸਿਸ਼ਟ ਉਪਾਈ ਸਭ ਤੁਧ, ਆਪੇ ਰਿਜਕ ਸੰਬਾਹਿਆ। ਇਕ ਵਲ ਛਲ ਕਰ ਕੈ ਖਾਵਦੇ, ਮੋਹ ਕੂੜ ਕੁਸਤ ਤਿਨੀ ਢਾਹਿਆ। ਤੁਧ ਆਪੇ ਭਾਵੈ ਸੋ ਕਰਹਿ, ਤੁਧ ਓਤੈ ਕਾਮ ਓਇ ਲਾਇਆ। ਇਕਨਾ ਸਚ ਬੁਝਾਇਓ ਨ, ਤਿਨਾ ਅਤੁੱਟ ਭੰਡਾਰ ਦੇਵਾਇਆ। ਹਰ ਚੇਤ ਖਾਹੇ ਤਿਨਾ ਸਫਲ ਹੈ, ਅਚੇਤਾ ਹੱਥ ਤੜਾਇਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਵੇਦ ਬਖਾਣਹਿ, ਮਾਇਆ ਮੋਹ ਸੁਆਏ। ਦੂਜੈ ਭਾਇ ਹਰ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਏ। ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ, ਜੋ ਦੇਂਦਾ ਰਿਜਕ ਸੰਬਾਹੇ। ਜਮ ਕਾ ਫਾਹਾ ਗਲਹੁ ਨਾ ਕਟੀਐ, ਫਿਰ ਫਿਰ ਆਵੈ ਜਾਏ। ਮਨਮੁਖ ਕਿਛੂ ਨਾ ਸੂਝੈ ਅੰਧੁਲੇ, ਪੂਰਬ ਲਿਖਿਆ ਕਮਾਏ। ਪੂਰੈ ਭਾਗ ਸਤਿਗੁਰ ਮਿਲੈ, ਸੁਖ ਦਾਤਾ ਨਾਮ ਵਸੈ ਮਨ ਆਏ। ਸੁਖ ਮਨ ਹੈ ਸੁਖ ਪੈਨਣਾ, ਸੁਖੇ ਸੁਖ ਵਿਹਾਏ। ਨਾਨਕ ਸੋ ਨਾਉ ਮਨਹੁ ਨਾ ਵਿਸਾਰੀਐ, ਜਿਤ ਦਰ ਸੱਚੈ ਸੋਭਾ ਪਾਏ।